ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਇਨਰ ਵੀਲ ਵੈਲਫੇਅਰ ਕਲੱਬ ਵੱਲੋਂ ਜ਼ਰੂਰਤਮੰਦ ਪਰਿਵਾਰਾਂ ਨੂੰ ਗਰਮੀ ਨੂੰ ਦੇਖਦੇ ਹੋਏ ਛਤਰੀਆਂ ਵੰਡੀਆਂ ਗਈਆਂ, ਪਰ ਡਾਕਟਰ ਸਾਹਿਬ ਦੇ ਦੱਸਣ ਦੇ ਮੁਤਾਬਿਕ ਇਹ ਇੱਕ ਸੌ ਇੱਕ ਛਤਰੀਆਂ ਵੰਡੀਆਂ ਗਈਆਂ। ਆਓ ਜਾਣਦੇ ਆਪਾਂ ਪੂਰੀ ਖਬਰ।
ਮੈਡਮ, ਅੱਜ ਇੱਥੇ ਇੱਕ, ਅਹ, ਪ੍ਰੋਗਰਾਮ ਤੇ ਪਹੁੰਚੇ, ਕੀ ਕਹਿਣਾ ਚਾਹੋਗੇ?
ਨਮਸਤੇ, ਮੈਂ ਹਰਮਨ, ਸਮਾਜ ਸੇਵਿਕਾ, ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਰਜਿਸਟਰ ਬਠਿੰਡਾ। ਅੱਜ ਇਨਰ ਵੀਲ ਕਲੱਬ ਵੱਲੋਂ ਜਿਹੜੀਆਂ ਇਹ ਉਪਰਾਲਾ ਕੀਤਾ ਹੈਗਾ ਗਰੀਬ ਭੈਣਾਂ ਲਈ ਜਾਂ ਆਪਣੇ ਭਰਾਵਾਂ ਲਈ, ਜਿਹੜਾ ਕਿ ਰੇਹੜੀਆਂ ਵਗੈਰਾ ਲੈਂਦਾ ਉਹਨਾਂ ਲਈ ਛਤਰੀਆਂ ਦਾ ਉਪਰਾਲਾ ਜੋ ਕੀਤਾ, ਬਹੁਤ ਵਧੀਆ ਕੀਤਾ ਹੈ। ਸਾਨੂੰ ਬਹੁਤ ਵਧੀਆ ਲੱਗਿਆ ਹੈਗਾ ਇੱਥੇ ਆ ਕੇ।
ਤੁਸੀਂ ਲਗਾਤਾਰ ਸੇਵਾ ਦੇ ਵਿੱਚ ਤਤਪਰ ਰਹਿੰਦੇ ਹੋਗੇ, ਕੀ ਕਹਿਣਾ ਚਾਹੋਗੇ ਹੁਣ ਪਬਲਿਕ ਨੂੰ ਇੱਥੇ ਗਰਮੀ ਦੇ ਵਿੱਚ ਜਿਹੜਾ ਮਾਹੌਲ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ, ਟੈਂਪਰੇਚਰ ਸੰਤਾਲੀ ਡਿਗਰੀ ਦੇ ਕਰੀਬ ਪਹੁੰਚ ਚੁੱਕਿਆ ਹੈ?
ਅ ਦੇਖੋ ਜੀ, ਉਸੇ ਕਰਕੇ ਇਹ ਉਪਰਾਲਾ ਕੀਤਾ ਗਿਆ ਹੈਗਾ।
ਅੱਗੇ ਤੋਂ ਤੁਹਾਡੇ ਕੀ ਪ੍ਰੋਸੈਸ ਰਹਿਣਗੇ, ਅੱਗੇ ਕੀ ਪ੍ਰੋਜੈਕਟ ਤਿਆਰ ਕੀਤੇ ਹੈਗੇ?
ਦੇਖੋ, ਸਾਡੀ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਹੈਗੀ ਹੈ, ਅਸੀਂ ਉਹਦੇ ਵਿੱਚ ਬਹੁਤ ਕੁਝ ਕਰਦੇ ਹਾਂ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈਗਾ, ਤੁਸੀਂ ਆਪ ਆਉਂਦੇ ਜਾਂਦੇ ਹੋ। ਪਰ ਸਾਨੂੰ ਇਹ ਜਿਹੜਾ ਉਪਰਾਲਾ ਇਹਨਾਂ ਨੇ ਕੀਤਾ, ਇਹ ਸਾਨੂੰ ਇਨਰ ਵੀਲ ਕਲੱਬ ਵਾਲੇ ਵੱਲੋਂ ਬਹੁਤ ਵਧੀਆ ਲੱਗਿਆ ਹੈਗਾ।
ਜਿਸ ਤਰ੍ਹਾਂ ਹੁਣ ਗਰਮੀ ਹੈਗੀ ਹੈ, ਗਰਮੀ ਦੇਖਦੇ ਹੋਏ ਪੌਦੇ ਲਗਾਉਣ ਪਿੱਛੇ ਲੋਕਾਂ ਨੂੰ ਕੀ ਕਹੋਗੇ?
ਪੌਦੇ ਲਗਾਉਣ ਪਿੱਛੇ ਦੇਖੋ, ਇਸ ਵੇਲੇ ਜੇ ਇਸ ਟਾਈਮ ਪੌਦਾ ਲਗਾਉਣਾ ਹੈ ਤਾਂ ਉਹਦੀ ਕੇਅਰ ਜ਼ਰੂਰੀ ਹੈਗੀ ਹੈ। ਜੇ ਨੈਕਸਟ ਮੰਥ ਲਗਾਉਣਾ ਹੈਗਾ, ਫਿਰ ਤੁਹਾਨੂੰ ਪਤਾ ਹੀ ਹੈ, ਉਹ ਪੌਦਾ ਵੈਸੇ ਵੀ ਕੇਅਰ ਕਰਨੀ ਜ਼ਰੂਰੀ ਹੈਗੀ ਉਹਦੀ।
ਜਿਸ ਤਰ੍ਹਾਂ ਬੱਚਿਆਂ ਤਰ੍ਹਾਂ ਪਾਲਦੇ ਆ, ਉਸ ਤਰ੍ਹਾਂ ਪੌਦਿਆਂ ਨੂੰ
ਉੱਦਾਂ ਹੀ ਪਾਲਣਾ ਚਾਹੀਦਾ ਹੈਗਾ।
ਮੈਡਮ, ਜਿਹੜਾ ਅੱਜ ਛਤਰੀਆਂ ਵੰਡੀਆਂ ਜਾ ਰਹੀਆਂ, ਕੀ ਕਾਰਨ ਕੀ ਹੈ ਇਹ?
ਸਰ, ਅਸੀਂ ਇੱਕ ਕਲੱਬ ਹੈ, ਇਨਰ ਵੀਲ ਕਲੱਬ ਹੈ। ਇਨਰ ਵੀਲ ਕਲੱਬ ਬਠਿੰਡਾ ਸੈਂਟਰਲ ਦੇ ਮੈਂਬਰ ਨੂੰ ਤੁਸੀਂ ਦੇਖ ਰਹੇ ਹੋ। ਅੱਜ ਸਾਡੇ ਕਲੱਬ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਵੂਮਨ ਇੰਪਾਵਰਮੈਂਟ ਤੇ। ਉਹਨਾਂ ਲਈ ਅਸੀਂ ਇੱਕ ਛਤਰੀਆਂ ਪ੍ਰਿੰਟ ਕਰਵਾਈਆਂ ਨੇ। ਇੱਕ ਸੌ ਇੱਕ ਛਤਰੀਆਂ ਅਸੀਂ ਜ਼ਰੂਰਤਮੰਦਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ।
ਜਿਸ ਤਰ੍ਹਾਂ ਅੱਜਕੱਲ ਬਹੁਤ ਜ਼ਿਆਦਾ ਗਰਮੀ ਇੰਨੀ ਜ਼ਿਆਦਾ ਵੱਧ ਰਹੀ ਹੈ, ਉਹਦੇ ਰਿਗਾਰਡਿੰਗ ਕੀ ਕਹਿਣਾ ਚਾਹੋਗੇ?
ਸਰ, ਉਹ ਇੰਨੀ ਜ਼ਿਆਦਾ ਗਰਮੀ ਨੂੰ ਦੇਖਦੇ ਹੋਏ ਅ ਸਾਡੇ ਕਲੱਬ ਨੇ ਸੋਚਿਆ ਕਿ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਜਾਵੇ, ਸ਼ਾਇਦ ਇਹਨਾਂ ਨੂੰ ਗਰਮੀ ਤੋਂ ਥੋੜੀ ਜਿਹੀ ਰਾਹਤ ਮਿਲੀ ਜਾਵੇ।
ਅਗਲਾ ਵੀ ਕੀ ਪ੍ਰੋਸੈਸ ਰਹੇਗਾ ਤੁਹਾਡਾ, ਕੀ ਅੱਗੇ ਵੀ ਇਹ ਇਸ ਤਰ੍ਹਾਂ ਚੱਲਦਾ ਰਹੇਗਾ ਜਾਂ ਨਹੀਂ?
ਸਰ, ਇਹ ਪ੍ਰੋਜੈਕਟ ਆਲਰੇਡੀ ਚੱਲਦੇ ਆ ਰਹੇ ਹੈ। ਅਸੀਂ ਪਹਿਲਾਂ ਵੀ ਪ੍ਰੋਜੈਕਟ ਕੀਤਾ ਸੀਗਾ, ਜਿਹੜੇ ਵੈਜੀਟੇਬਲ ਸੈਲਰਸ ਹੁੰਦੇ ਆ, ਰੇਹੜੀਆਂ ਲਗਾਉਂਦੇ ਆ, ਉਹਨਾਂ ਨੂੰ ਅਸੀਂ ਜਿਹੜੀ ਉਹਨਾਂ ਦੀ ਰੇਹੜੀ ਦੇ ਉੱਪਰ ਫਿਕਸ ਅੰਬ੍ਰੇਲਾ ਲਗਾਈ ਜਾਂਦੀ ਹੈ, ਅਸੀਂ ਉਹ ਬਹੁਤ ਲਗਵਾਈਆਂ ਨੇ। ਉਹਨਾਂ ਨੂੰ ਪਾਣੀ ਦੀਆਂ ਬੋਤਲਾਂ ਵੀ ਅਸੀਂ ਡਿਸਟ੍ਰੀਬਿਊਟ ਕੀਤੀਆਂ ਨੇ ਤਾਂ ਕਿ ਗਰਮੀ ਤੋਂ ਥੋੜੀ ਜਿਹੀ ਰਾਹਤ ਉਹਨਾਂ ਨੂੰ ਮਿਲ ਸਕੇ।
ਲੋਕਾਂ ਵੱਲੋਂ ਕੀ ਰਿਸਪੌਂਸ ਆ ਰਿਹਾ ਹੈ?
ਸਰ, ਲੋਕਾਂ ਵੱਲੋਂ ਬਹੁਤ ਅੱਛਾ ਰਿਸਪੌਂਸ ਆ ਰਿਹਾ ਹੈ। ਸਾਡੇ ਕਲੱਬ ਦੇ ਵਿੱਚ ਆਲਰੇਡੀ ਸੱਤਰ ਮੈਂਬਰ ਹੈਗੇ ਆ, ਹੋਰ ਵੀ ਬਹੁਤ ਸਾਰੇ ਮੈਂਬਰਸ ਹੈਗੇ ਆ ਜਿਹੜੇ ਸਾਡੇ ਕਲੱਬ ਨਾਲ ਜੁੜਨਾ ਚਾਹੁੰਦੇ ਆ, ਜਿਨ੍ਹਾਂ ਨੂੰ ਲੱਗਦਾ ਇਹ ਕਲੱਬ ਬਹੁਤ ਅੱਛਾ ਕੰਮ ਕਰ ਰਿਹਾ ਹੈ।
ਆਪਣਾ ਕੋਈ ਕੰਟੈਕਟ ਨੰਬਰ ਦੇਣਾ ਚਾਹੋਗੇ ਇਸ ਚੀਜ਼ ਦੇ ਰਿਗਾਰਡਿੰਗ?
ਦੇ ਦੇ ਸਰ, ਹਾਂਜੀ, ਮੇਰਾ ਕੰਟੈਕਟ ਨੰਬਰ ਹੈਗਾ ਨੌਂ ਜ਼ੀਰੋ ਦੋ ਤਿੰਨ ਅੱਠ ਤਿੰਨ ਤਿੰਨ ਜ਼ੀਰੋ ਤਿੰਨ ਜ਼ੀਰੋ। ਜਿਨ੍ਹਾਂ ਨੂੰ ਵੀ ਕਿਸੇ ਵੀ ਜ਼ਰੂਰਤਮੰਦ ਨੂੰ ਜੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਹੈ ਤਾਂ ਉਹ ਸਾਡੇ ਕਲੱਬ ਨੂੰ ਇਸ ਨੰਬਰ ਤੇ ਕੰਟੈਕਟ ਕਰ ਸਕਦਾ ਹੈ।